Jalandhar Delhi highway ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰਾਇਆ ਦੇ ਨੇੜੇ ਰਾਤ ਦੇ ਇੱਕ ਵਜੇ ਇੱਕ ਟਰੱਕ ਪਲਟ ਗਿਆ, ਜਿਸ ਵਿੱਚ ਟਾਇਰ ਫਟਣ ਦੀ ਘਟਨਾ ਸਾਹਮਣੇ ਆਈ ਹੈ। ਟਰੱਕ ਵਿੱਚ ਲਗਭਗ ਪੰਜ ਸੌ ਸੇਬ ਦੀਆਂ ਪੇਟੀਆਂ ਪਈਆਂ ਸਨ, ਜਿਨ੍ਹਾਂ ਵਿੱਚੋਂ ਡੇਢ ਸੌ ਪੇਟੀਆਂ ਸੜਕ ਤੇ ਵਿਖਰ ਗਈਆਂ। ਹਾਦਸੇ ਦੇ ਸਮੇਂ ਨੇੜੇ ਰਹਿ ਰਹੇ ਢਾਬਾ ਮਾਲਿਕ ਨੇ ਟਰੱਕ ਚਾਲਕ ਨੂੰ ਬਾਹਰ ਕੱਢਿਆ। ਇਸ ਦੇ ਨਾਲ ਹੀ ਸੜਕ ਤੇ ਫੈਲੇ ਸੇਬਾਂ ਦੀ ਪੇਟੀਆਂ ਨੂੰ ਬਚਾਇਆ ਗਿਆ ਅਤੇ ਟਰੱਕ ਵਿੱਚ ਮੁੜ ਰੱਖਿਆ ਗਿਆ। ਮੌਕੇ ਤੇ ਪੁਲਿਸ ਟੀਮ ਵੀ ਪਹੁੰਚ ਗਈ। ਪੁਲਿਸ ਅਧਿਕਾਰੀਆਂ ਦੇ ਸੜਕ ਤੇ ਸੇਫ ਢੰਗ ਨਾਲ ਖੜ੍ਹਾ ਕੀਤਾ ਗਿਆ ਅਤੇ ਟ੍ਰੈਫਿਕ ਮੁੜ ਸੁਚਾਰੂ ਕੀਤੀ ਗਈ ਹੈ। ਹਾਈਵੇ ਦੀ ਇੱਕ ਲੇਨ ਪਹਿਲਾਂ ਹੀ ਖੁੱਲ੍ਹ ਗਈ ਹੈ ਅਤੇ ਦੂਜੀ ਲੇਨ ਨੂੰ ਸਾਫ਼ ਕੀਤਾ ਗਿਆ ਹੈ। ਪੁਲਿਸ ਅਫਸਰਾਂ ਨੇ ਦੱਸਿਆ ਕਿ ਟਰੱਕ ਹਰਿਆਣਾ ਦੇ ਵੱਲ ਜਾ ਰਿਹਾ ਸੀ। ਟਰੱਕ ਮਾਲਕ ਦੀ ਮੰਡੀ ਆੜ੍ਹਤੀਆਂ ਨੂੰ ਦੱਸਿਆ ਹੈ। ਗੁਰਾਇਆ ਪੁਲਿਸ ਤੇ ਡਿਊਟੀ ਅਫਸਰ ਸੁਰਿੰਦਰ ਕੁਮਾਰ ਹਾਦਸੇ ਦੀ ਜਾਂਚ ਵਿੱਚ ਲੱਗੇ ਹੋਏ ਹਨ। ਇਸ ਹਾਦਸੇ ਤੋਂ ਇਹ ਪਤਾ ਲੱਗਦਾ ਹੈ ਕਿ ਹਾਈਵੇ ਤੇ ਲੋੜੀਂਦਾ ਧਿਆਨ ਦੇਣਾ ਚਾਹੀਦਾ ਹੈ ਅਤੇ ਟਾਇਰਾਂ ਦੀ ਸਹੀ ਚੈਕਿੰਗ ਕਰਨੀ ਚਾਹੀਦੀ ਹੈ। ਲੋਕਾਂ ਦੀ ਸਹਾਇਤਾ ਅਤੇ ਪੁਲਿਸ ਦੀ ਤੁਰੰਤ ਕਾਰਵਾਈ ਕਾਰਨ ਇਸ ਵਿੱਚ ਜ਼ਿਆਦਾ ਗੰਭੀਰ ਸੱਟਾਂ ਨਹੀਂ ਆਈਆਂ ਹਨ।
ਇਸ ਹਾਦਸੇ ਸੰਬੰਧੀ ਸਾਨੂੰ ਅ, ਮਿਸ਼ਰਾ ਢਾਬਾ ਦੇ ਓਨਰ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋਇਆ ਆ, ਉਹਨਾਂ ਦੇ ਲਾਗੇ ਐਕਸੀਡੈਂਟ ਹੋਇਆ ਸੀ ਇਹ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਟਰੱਕ ਡਰਾਈਵਰ ਨੇ ਦੱਸਿਆ ਕਿ ਮੇਰੀ ਗੱਡੀ ਦਾ ਟਾਇਰ ਫਟਣ ਕਾਰਨ ਗੱਡੀ ਰੋਡ ਦੇ ਉੱਪਰ ਹੀ ਪਲਟ ਗਈ। ਇਹ ਕੈਂਟਰ ਸ਼੍ਰੀਨਗਰ ਤੋਂ ਸੇਬ ਲੈ ਕੇ ਭਿਵਾਨੀ ਹਰਿਆਣਾ ਜਾ ਰਹੇ ਸੀ, ਜਿਹੜਾ ਕਿ ਇੱਥੇ ਇਹ ਹਾਦਸਾਗ੍ਰਸਤ ਹੋ ਗਿਆ। ਸਾਡੀ ਟੀਮ ਨੇ ਮੌਕੇ ਤੇ ਹੀ ਇਹਨਾਂ ਨੂੰ ਸਹਾਇਤਾ ਦਿੰਦੇ ਹੋਏ ਗੱਡੀ ਪਬਲਿਕ ਦੀ ਸਹਾਇਤਾ ਨਾਲ ਸਾਈਡ ਤੇ ਕਰਵਾਈ ਅਤੇ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਇਹਦੇ ਬਾਰੇ ਸੂਚਨਾ ਦਿੱਤੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ। ਟ੍ਰੈਫਿਕ ਵੀ ਨਿਰਵਿਘਨ ਚੱਲ ਰਿਹਾ, ਲੇਕਿਨ ਦੋ ਲੇਨਾਂ ਚੱਲ ਰਹੀਆਂ, ਇੱਕ ਲੇਨ ਬਲੌਕ। ਇਸ ਹਾਦਸੇ ਸੰਬੰਧੀ ਸਾਨੂੰ ਅ, ਮਿਸ਼ਰਾ ਢਾਬਾ ਦੇ ਓਨਰ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋਇਆ ਆ, ਉਹਨਾਂ ਦੇ ਲਾਗੇ ਐਕਸੀਡੈਂਟ ਹੋਇਆ ਸੀ ਇਹ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਟਰੱਕ ਡਰਾਈਵਰ ਨੇ ਦੱਸਿਆ ਕਿ ਮੇਰੀ ਗੱਡੀ ਦਾ ਟਾਇਰ ਫਟਣ ਕਾਰਨ ਗੱਡੀ ਰੋਡ ਦੇ ਉੱਪਰ ਹੀ ਪਲਟ ਗਈ। ਇਹ ਕੈਂਟਰ ਸ਼੍ਰੀਨਗਰ ਤੋਂ ਸੇਬ ਲੈ ਕੇ ਭਿਵਾਨੀ ਹਰਿਆਣਾ ਜਾ ਰਹੇ ਸੀ, ਜਿਹੜਾ ਕਿ ਇੱਥੇ ਇਹ ਹਾਦਸਾਗ੍ਰਸਤ ਹੋ ਗਿਆ। ਸਾਡੀ ਟੀਮ ਨੇ ਮੌਕੇ ਤੇ ਹੀ ਇਹਨਾਂ ਨੂੰ ਸਹਾਇਤਾ ਦਿੰਦੇ ਹੋਏ ਗੱਡੀ ਪਬਲਿਕ ਦੀ ਸਹਾਇਤਾ ਨਾਲ ਸਾਈਡ ਤੇ ਕਰਵਾਈ ਅਤੇ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਇਹਦੇ ਬਾਰੇ ਸੂਚਨਾ ਦਿੱਤੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ। ਟ੍ਰੈਫਿਕ ਵੀ ਨਿਰਵਿਘਨ ਚੱਲ ਰਿਹਾ, ਲੇਕਿਨ ਦੋ ਲੇਨਾਂ ਚੱਲ ਰਹੀਆਂ, ਇੱਕ ਲੇਨ ਬਲੌਕ।